ਵਾਹਿਗੁਰੂ ਵਾਹਿਗੁਰੂ।
ਇਹ ਕਾਜ ਤੁਮ ਆਪ ਕੀਓ। ਕਿ ਜਦੋਂ ਪਰਮਾਤਮਾ ਸਾਡੇ ਉੱਤੇ ਖੁਸ਼ ਹੁੰਦਾ ਵਾ ਤੇ ਸਾਨੂੰ ਇਹੋ ਜਿਹੀ ਸੰਗਤ ਬਖਸ਼ਦਾ ਕਿ ਜਿੱਥੇ ਬੈਠ ਕੇ ਅਸੀਂ ਪਰਮਾਤਮਾ ਦਾ ਨਾਮ ਜਪੀਏ, ਆਪਣੇ ਜੀਵਨ ਦਾ ਲਾਹਾ ਲੈ ਸਕੀਏ। ਜਿਹ ਠਾਕੁਰ ਸੋ ਪ੍ਰਸੰਨ ਭਇਓ ਸਤ ਸੰਗਤ ਤਿਹ ਪਿਆਰ। ਉਦੋਂ ਸਾਨੂੰ ਇਹੋ ਜਿਹੀ ਸੰਗਤ ਦਾ ਪਿਆਰ ਬਖਸ਼ਿਸ਼ ਹੁੰਦਾ ਜਦੋਂ ਸਾਡੇ ਉੱਤੇ ਪ੍ਰਸੰਨ ਹੋ ਜਾਂਦਾ ਪਰਮਾਤਮਾ, ਖੁਸ਼ ਹੋ ਜਾਂਦਾ। ਤੇ ਇਸ ਅਵਸਥਾ ਵਿੱਚ ਮਹਾਰਾਜ ਬਚਨ ਕਰਦੇ, ਤੁਮਰੀ ਕਿਰਪਾ ਤੇ ਭਇਓ ਸਾਧ ਸੰਗ, ਇਹ ਕਾਜ ਤੁਮ ਆਪ ਕੀਓ। ਇਹ ਪਰਮਾਤਮਾ ਦਾ ਕਾ- ਆਪਣਾ ਹੀ ਕਾਰਜ ਆ ਕਿ ਆਪਾਂ ਨੂੰ ਉਹਨੇ ਮਹਾਂਪੁਰਸ਼ਾਂ ਦੀ ਸੰਗਤ ਬਖਸ਼ਿਸ਼ ਕੀਤੀ ਤੇ ਆਪਾਂ ਸੰਗਤ ਵਿੱਚ ਜੁੜ ਬੈਠ ਕੇ ਜਿਹੜਾ ਆਪਣੇ ਜੀਵਨ ਦੀਆਂ ਘੜੀਆਂ ਨੂੰ, ਆਪਣੇ ਜਿਹੜੇ ਜੀਵਨ ਦੇ ਸਵਾਸ ਆ ਉਹਨਾਂ ਨੂੰ ਸਫਲੇ ਕਰ ਰਹੇ ਆ। ਕਿਉਂਕਿ ਜੇ ਆਪਾਂ ਨੂੰ ਸੰਗਤ ਨਾ ਮਿਲੀ ਹੁੰਦੀ ਤੇ ਆਪਾਂ ਨੂੰ ਇਹ ਭੇਦ ਨਹੀਂ ਸੀ ਆਉਣਾ ਕਿ ਅਸੀਂ ਆਪਣੇ ਜੀਵਨ ਦਾ ਲਾਹਾ ਕਿੱਦਾਂ ਲੈਣਾ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁ ਫਕੜੇ ਸਭ ਮੁੱਕਦੀ ਚੱਲੀ ਰੈਣ। ਕਿਉਂਕਿ ਇਹ ਸਾਡੀ ਜਿਹੜੀ ਜੀਵਨ ਦੀ ਰੈਣ ਸੀ ਇਹ ਤਾਂ ਇੱਕ ਦਿਨ ਖਤਮ ਹੋ ਜਾਣੀ, ਪਰ ਸਾਨੂੰ ਭੇਦ ਨਹੀਂ ਸੀ ਤੇ ਆਪਾਂ ਨੂੰ ਸੰਗਤ ਵਿੱਚ ਆਣ ਕੇ ਸਾਰਾ ਇਹ ਭੇਦ ਆ ਗਿਆ ਕਿ ਜਿਹੜੀ ਇਹ ਜੀਵਨ ਦੀ ਰੈਣ ਆ ਇਹ ਖਤਮ ਹੁੰਦੀ ਜਾ ਰਹੀ ਆ। ਤੇ ਆਪਾਂ ਇੱਥੇ ਆਣ ਕੇ ਲਾਹਾ ਲੈਣਾ ਸੀ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁ ਫਕੜੇ ਸਭ ਮੁੱਕਦੀ ਚੱਲੀ ਰੈਣ। ਪਰ ਹੁਣ ਸਾਨੂੰ ਕੋਈ ਫਿਕਰ ਨਹੀਂ, ਕਿਉਂਕਿ ਹੁਣ ਆਪਾਂ ਨੂੰ ਮਹਾਰਾਜ ਨੇ ਸੰਗਤ ਦਿੱਤੀ ਆ ਤੇ ਸੰਗਤ ਵਿੱਚ ਬੈਠ ਕੇ ਆਪਾਂ ਹੁਣ ਆਪਣੇ ਜਿਹੜੀ ਜੀਵਨ ਦੀ ਰੈਣ ਆ ਨਾ ਉਹਨੂੰ ਸਫਲ ਕਰ ਰਹੇ ਆ। ਸੁੱਤਿਆਂ ਰੈਣ ਵਿਹਾਣੀ ਮਨਮੁਖ ਦੀ ਅਵਸਥਾ ਵਾ ਕਿ ਉਹ ਆਪਣੇ ਜੀਵਨ ਦੀ ਜਿਹੜੀ ਰਾਤ ਆ ਸੁੱਤਿਆਂ ਗੁਜ਼ਾਰ ਲੈਂਦਾ, ਤੇ ਪਰ ਜਿਹੜਾ ਗੁਰਮੁਖ ਆ ਉਹ ਆਪਣੇ ਜੀਵਨ ਦੀ ਰੈਣ ਜਿਹੜਾ ਪਰਮਾਤਮਾ ਦਾ ਨਾਮ ਜਪਦਾ, ਸਿਮਰਨ ਕਰਦਾ, ਭਗਤੀ ਕਰਦਾ ਤੇ ਉਹ ਆਪਣੇ ਇਹ ਜੀਵਨ ਦੀ ਰੈਣ ਨੂੰ ਜਾਗਤ ਅਵਸਥਾ ਦੇ ਵਿੱਚ ਜਿਹੜਾ ਗੁਜ਼ਾਰਦਾ। ਜਾਗੇ ਸੰਤ ਜਨਾ ਮੇਰੇ RAM ਪਿਆਰੇ, ਜਿਹੜੇ RAM ਪਿਆਰੇ ਆ, ਜਿਹੜੇ ਪ੍ਰਮਾਤਮਾ ਨੂੰ ਪਿਆਰ ਕਰਦੇ ਆ ਜਾਂ ਜਿਨ੍ਹਾਂ ਨੂੰ ਪ੍ਰਮਾਤਮਾ ਪਿਆਰ ਕਰਦਾ, ਉਹ ਫਿਰ ਜਾਗਤ ਅਵਸਥਾ ਵਿੱਚ ਆਉਂਦੇ। ਤੇ ਇਸ ਕਰਕੇ ਮਹਾਰਾਜ ਕਹਿੰਦੇ ਵੀ ਜਾਗ ਸਲੋਨੜੀਏ ਬੋਲੇ ਗੁਰਬਾਣੀ RAM, ਜਿਨ ਸੁਨ ਮੰਨੇ ਅੜੀ ਅਕਥ ਕਹਾਣੀ RAM। ਹੁਣ ਜਿਨ੍ਹਾਂ ਗੁਰਮੁਖਾਂ ਤੇ ਕਿਰਪਾ ਹੋਈ ਤੇ ਉਹਨਾਂ ਨੂੰ ਪਰਮਾਤਮਾ ਨੇ ਅਕਥ ਕਥਾ ਜਿਹੜਾ ਵਾ ਸੁਣਨ ਦਾ ਮੌਕਾ ਦਿੱਤਾ, ਵੀ ਉਹਨਾਂ ਨੂੰ ਪਰਮੇਸ਼ਰ ਨੇ ਆਪਣੀ ਅਕਥ ਕਥਾ ਦੀ ਸੋਝੀ ਦਿੱਤੀ। ਤੇ ਜਿਨ੍ਹਾਂ ਨੂੰ ਅਕਥ ਕਥਾ ਦੀ ਸੋਝੀ ਆ ਗਈ ਤੇ ਮਹਾਰਾਜ ਸੱਚੇ ਪਾਤਸ਼ਾਹ ਬਚਨ ਕਰਦੇ, ਜਾਗ ਸਲੋਨੜੀਏ ਬੋਲੇ ਗੁਰਬਾਣੀ RAM, ਕਹਿੰਦੇ ਜਿਨ ਸੁਣ ਮੰਨੇ ਅੜੀ ਅਕਥ ਕਹਾਣੀ RAM। ਅਕਥ ਕਹਾਣੀ ਪਦ ਨਿਰਬਾਣੀ ਕੋ ਵਿਰਲਾ ਗੁਰਮੁਖ ਬੂਝੇ।
ਹੁਣ ਇਹ ਜਿਹੜੀ ਅਕੱਥ ਕਹਾਣੀ ਹੈ, ਕਿਸੇ ਵਿਰਲੇ ਵਿਰਲੇ ਨੂੰ ਹੀ ਭੇਦ ਆਉਂਦਾ। ਜ਼ਿਆਦਾਤਰ ਜੀਵ ਜਿਹੜੇ ਆ ਉਹ ਬਾਹਰ ਮੁਖੀ ਜਿਹੜੀਆਂ ਉਹ ਕਥਾਵਾਂ ਦੇ ਨਾਲ ਜੁੜੇ ਹੋਏ ਆ, ਪਰ ਜਿਹੜੀ ਅਸਲੀ ਸਾਡੇ ਮਨ ਦੀ ਕਹਾਣੀ ਆ ਵੀ ਸਾਡਾ ਮਨ ਪਰਮਾਤਮਾ ਤੋਂ ਕਿੱਦਾਂ ਦੂਰ ਹੋਇਆ ਤੇ ਹੁਣ ਪਰਮਾਤਮਾ ਦੇ ਨਾਲ ਆਪਾਂ ਕਿਸ ਤਰ੍ਹਾਂ ਮਿਲ ਸਕਦੇ ਆ, ਇਹਨੂੰ ਗੁਰਬਾਣੀ ਦੇ ਵਿੱਚ ਅਕੱਥ ਕਥਾ ਕਿਹਾ ਸਾਰੀ ਨੂੰ। ਤੇ ਇਸ ਅਵਸਥਾ ਦੇ ਵਿੱਚ ਜਦੋਂ ਆਪਾਂ ਅਕੱਥ ਕਥਾ ਸੁਣਦੇ ਹਾਂ ਗੁਰਮੁਖਾਂ ਦੇ ਕੋਲੋਂ, ਤੇ ਸਾਨੂੰ ਆਪਣੇ ਮਨ ਦਾ ਭੇਦ ਆ ਜਾਂਦਾ, ਆਪਣੇ ਤਨ ਦਾ ਭੇਦ ਆਉਣਾ ਸ਼ੁਰੂ ਹੋ ਜਾਂਦਾ ਵੀ ਆਪਾਂ ਕਿੱਥੋਂ ਆਏ ਆ, ਸਾਡਾ ਸਾਰਿਆਂ ਦਾ ਮੂਲ ਕੀ ਆ ਤੇ ਆਪਾਂ ਕਿਸ ਤਰ੍ਹਾਂ ਉਸ ਸੱਚ ਨੂੰ ਮਿਲਣਾ, ਉਸ ਮੂਲ ਵਿੱਚ ਕਿੱਦਾਂ ਆਪਾਂ ਸਮਾਉਣਾ, ਇਹ ਸਾਰਾ ਸਾਨੂੰ ਜਿਹੜਾ ਵਾ ਉਹ ਅਕੱਥ ਕਥਾ ਦੇ ਰਾਹੀਂ ਦੱਸਿਆ ਜਾਂਦਾ। ਸੋ ਇਸ ਜਿਸ ਤਰ੍ਹਾਂ ਆਪਾਂ ਨੂੰ ਸਾਰਿਆਂ ਨੂੰ ਭਾਈ ਸਾਹਿਬ ਉਹਨਾਂ ਨੇ ਇਹ ਸਾਰਾ ਅਕੱਥ ਕਥਾ ਦੇ ਰਾਹੀਂ ਇਹ ਆਪਾਂ ਨੂੰ ਗਿਆਨ ਦਿੱਤਾ ਵੀ ਆਪਾਂ ਕਿਸ ਤਰ੍ਹਾਂ ਜਿਹੜਾ ਵਾ ਉਹ ਪਰਮਾਤਮਾ ਦੇ ਨਾਲ ਮਿਲਣਾ। ਤੇ ਹੁਣ ਆਪਾਂ ਨੂੰ ਇਸ ਅਵਸਥਾ ਦੇ ਵਿੱਚ ਸੰਗਤ ਦੇ ਵਿੱਚ ਆਣ ਕੇ ਸਾਰਾ ਗਿਆਨ ਪ੍ਰਾਪਤ ਹੋ ਰਿਹਾ। ਤੇ ਮਹਾਰਾਜ ਨੇ ਤਾਂ ਹੀ ਫਿਰ ਇਸ ਅਵਸਥਾ ਦੇ ਵਿੱਚ ਉਹ ਸੰਗਤ ਦੀ ਵਡਿਆਈ ਕੀਤੀ ਵੀ ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ, ਮਿਲ ਜਨ ਨਾਨਕ ਨਾਮ ਪ੍ਰਗਾਸ। ਕਿ ਉਹ ਸੰਗਤ ਵੀ ਮਹਾਰਾਜ ਕਹਿੰਦੇ ਧੰਨ ਆ ਵੀ ਜਿੱਥੇ ਆਣ ਕੇ ਆਪਾਂ ਨੂੰ ਨਾਮ ਦਾ ਭੇਦ ਆ ਗਿਆ, ਉਹ ਨਾਮ ਦਾ ਰਸ ਆਉਣਾ ਸ਼ੁਰੂ ਹੋ ਜਾਂਦਾ ਜਿੱਥੇ ਆਣ ਕੇ ਆਪਾਂ ਨੂੰ। ਉਹ ਸੰਗਤ ਦੀ ਫਿਰ ਮਹਾਰਾਜ ਗੁਰਬਾਣੀ ਵਿੱਚ ਵਡਿਆਈ ਕਰਦੇ ਆ। ਤੇ ਇਸ ਕਰਕੇ ਸੰਗਤ ਵਿੱਚ ਬੈਠ ਕੇ ਆਪਾਂ ਜਿੱਥੇ ਅਭਿਆਸ ਕਰਦੇ ਆ, ਸਿਮਰਨ ਕਰਨਾ ਵਾ, ਉੱਥੇ ਨਾਲ ਨਾਲ ਗੁਰੂ ਦੀ ਵਿਚਾਰ ਨੂੰ ਵੀ ਸਮਝਣਾ ਹੁੰਦਾ ਵੀ ਇਸ ਅਵਸਥਾ ਦੇ ਵਿੱਚ ਸਾਨੂੰ ਆਪਣੇ ਮਨ ਦਾ ਭੇਦ ਆ ਜੇ, ਕਿਉਂਕਿ ਜਿੰਨਾ ਚਿਰ ਸਾਨੂੰ ਆਪਣੇ ਮਨ ਦਾ ਨਹੀਂ ਭੇਦ ਆਉਂਦਾ ਤੇ ਓਨਾ ਚਿਰ ਆਪਾਂ ਭਾਵੇਂ ਜਿੰਨਾ ਮਰਜ਼ੀ ਜਪ ਤਪ ਕਰੀ ਜਾਈਏ। ਤੇ ਮਹਾਰਾਜ ਕਹਿੰਦੇ ਇਸ ਅਵਸਥਾ ਦੇ ਵਿੱਚ ਜਿੱਦਾਂ ਵੇਖਿਆ ਆਪਾਂ ਕਿ ਮਹਾਰਾਜ ਜਿਸ ਤਰ੍ਹਾਂ ਗੁਰਮੁਖ ਵੀ ਵਿਚਾਰ ਕਰ ਰਹੇ ਸੀ ਉਦਣ ਕਿ ਮਨ ਦਾ ਕਿਸ ਨੂੰ ਭੇਦ ਨਹੀਂ ਆਇਆ, ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਫਿਰ ਆਪਾਂ ਨੂੰ ਬਾਣੀ ਵਿੱਚ ਸਮਝਾਇਆ ਕਿ ਸਿੱਧ ਸਾਧਕ ਨਾਰਦ ਮੁਨਿ ਸੇਖਾ, ਤਿਨ ਵੀ ਤਨ ਮੈਂ ਮਨ ਨਹੀਂ ਪੇਖਾ। ਵੀ ਵੱਡੇ ਵੱਡੇ ਨਾਰਦ ਮੁਨੀ ਵਰਗੇ ਤੇ ਉਹਨਾਂ ਵੀ ਆਪਣੇ ਤਨ ਦੇ ਵਿੱਚ ਇਸ ਮਨ ਦੀ ਖੋਜ ਨਹੀਂ ਕੀਤੀ, ਆਪਣੇ ਮਨ ਨੂੰ ਵੇਖਿਆ ਨਹੀਂ ਉਹਨਾਂ ਨੇ, ਆਪਣੇ ਮਨ ਦੇ ਦਰਸ਼ਨ ਨਹੀਂ ਕੀਤੇ ਉਹਨਾਂ ਨੇ। ਤੇ ਮਹਾਰਾਜ ਕਹਿੰਦੇ ਇਸ ਕਰਕੇ ਫਿਰ ਹੁਣ ਜਿੰਨਾ ਚਿਰ ਆਪਾਂ ਨੂੰ ਮਨ ਦਾ ਭੇਦ ਨਹੀਂ ਆਉਂਦਾ ਵੀ ਮਨ ਦਾ ਜਨਮ ਕਿੱਥੋਂ ਹੋਇਆ, ਇਹਨੂੰ ਕਿਸੇ ਨੂੰ ਪੁੱਛੋ ਸੰਸਾਰ ਦੇ ਵਿੱਚ ਜਾ ਕੇ ਵੀ ਮਨ ਦਾ ਜਨਮ ਕਿੱਥੋਂ ਹੋਇਆ, ਨਹੀਂ ਪਤਾ ਕਿਸੇ ਨੂੰ। ਜਿਹਨੇ ਸੰਗਤ ਕੀਤੀ ਹੋਊਗੀ ਉਹਨੂੰ ਤਾਂ ਪਤਾ ਹੋਊਗਾ, ਜਿਹਨੇ ਸੰਗਤ ਨਹੀਂ ਕੀਤੀ ਉਹਨੂੰ ਨਹੀਂ ਪਤਾ ਹੋਣਾ ਵੀ ਮਨ ਦਾ ਜਨਮ ਕਿੱਥੋਂ ਹੋਇਆ। ਹੁਣ ਗੁਰਬਾਣੀ ਦੇ ਵਿੱਚ ਇਹ ਸਾਰਾ ਆਪਾਂ ਨੂੰ ਗਿਆਨ ਦਿੱਤਾ ਹੋਇਆ, ਗਿਆਨ ਲਿਖਿਆ ਹੋਇਆ ਗੁਰਬਾਣੀ ਵਿੱਚ।
ਤੇ ਮਹਾਰਾਜ ਸੱਚੇ ਪਾਤਸ਼ਾਹ ਆਪਾਂ ਨੂੰ ਭੇਦ ਬਖਸ਼ਦੇ, ਸ਼ਬਦਾਂ ਮਾਹੇ ਵਖਾਣੀਐ ਵਿਰਲਾ ਤਾਂ ਬੂਝੇ ਕੋਏ। ਹੁਣ ਵਿਰਲੇ ਵਿਰਲੇ ਜੀਵ ਇਹ ਅਕਥ ਕਥਾ ਨੂੰ ਸਮਝਦੇ ਆ। ਮਹਾਰਾਜ ਕਹਿੰਦੇ ਅਕਥ ਕਹਾਣੀ ਪਦ ਨਿਰਬਾਣੀ ਕੋ ਵਿਰਲਾ ਗੁਰਮੁਖ ਬੂਝੈ। ਹੁਣ ਇਸ ਕਰਕੇ ਉਹ ਗੁਰਮੁਖਾਂ ਨੇ ਫਿਰ ਖੋਜ ਕੀਤੀ, ਉਹਨਾਂ ਨੂੰ ਇਹ ਚੀਜ਼ ਦਾ ਭੇਦ ਆ ਗਿਆ। ਤੇ ਜਿਨ੍ਹਾਂ ਨੂੰ ਇਸ ਚੀਜ਼ ਦਾ ਭੇਦ ਆਇਆ ਤੇ ਉਹਨਾਂ ਦੀ ਫਿਰ ਇਹ ਮਹਾਂਪੁਰਸ਼ਾਂ ਦੀ ਬਾਣੀ ਆ, ਉਹਨਾਂ ਨੇ ਫਿਰ ਸਾਨੂੰ ਗੁਰਬਾਣੀ ਦੇ ਰਾਹੀਂ ਸਾਰਾ ਉਹ ਭੇਦ ਦਿੱਤਾ ਕਿ ਤੁਸੀਂ ਵੀ ਖੋਜ ਕਰੋ, ਵੀ ਜੇ ਤੁਸੀਂ ਖੋਜ ਕਰੋਗੇ ਤੇ ਤੁਸੀਂ ਸੱਚ ਦੇ ਨਾਲ ਮਿਲ ਸਕਦੇ ਆ। ਤੇ ਜੇ ਤੁਸੀਂ ਖੋਜ ਕਰਨੀ ਛੱਡ ਦਿੱਤੀ, ਹੁਣ ਅੱਜ ਜੀਵਨਾਂ ਖੋਜ ਕਰਨੀ ਛੱਡ ਦਿੱਤੀ, ਅਗਿਆਨਤਾ ਦੇ ਵਿੱਚ ਜੀਵ ਜਿਹੜੇ ਆ ਉਹ ਇਹ ਜਿਹੜਾ ਉਹਨਾਂ ਨੇ ਇੱਕ ਧੰਦਾ ਬਣਾ ਲਿਆ ਵੀ ਇਸ ਅਵਸਥਾ ਦੇ ਵਿੱਚ ਜਿਹੜਾ ਵਾ ਮਹਾਰਾਜ ਕਹਿੰਦੇ ਮਾਇਆ ਕਾਰਨ ਵਿਦਿਆ ਵੇਚੇ ਜਨਮ ਅਬਿਰਥਾ ਜਾਈ। ਉਹ ਮਾਇਆ ਦੀ ਖਾਤਰ ਇਹ ਵਿਦਿਆ ਦਾ ਜਿਹੜੀ ਵਿਚਾਰ ਕਰਦੇ ਆ। ਮਹਾਰਾਜ ਕਹਿੰਦੇ ਵਿਦਿਆ ਵਿਚਾਰੀ ਤਾਂ ਪਰ ਉਪਕਾਰੀ, ਵਿਦਿਆ ਦੀ ਵਿਚਾਰ ਤੇ ਕਰਨੀ ਸੀ, ਸੱਚ ਦੀ ਵਿਚਾਰ ਕਰਨੀ ਸੀ, ਪਰ ਉਪਕਾਰ ਕਰਨਾ ਸੀ, ਕਿਸ ਨੂੰ ਸੱਚ ਦੇ ਨਾਲ ਜੋੜਨਾ ਸੀ, ਪਰ ਉਹ ਮਹਾਰਾਜ ਕਹਿੰਦੇ ਮਾਇਆ ਦੀ ਖਾਤਰ ਸ਼ੁਰੂ ਹੋ ਗਈ। ਤੇ ਜਦੋਂ ਮਾਇਆ ਦੀ ਖਾਤਰ ਇਹ ਖੇਲ ਚੱਲ ਪੈਂਦਾ ਤੇ ਫਿਰ ਉੱਥੇ ਕੋਈ ਮਨ ਦਾ ਭੇਦ ਨਹੀਂ ਰਹਿੰਦਾ ਵੀ ਸਾਡੇ ਮਨ ਦਾ ਜਨਮ ਕਿੱਥੋਂ ਹੋਇਆ। ਜਿਸ ਤਰ੍ਹਾਂ ਹੁਣ ਆਪਾਂ ਕੋਈ ਜਨਮ ਗੁਰੂ ਸਾਹਿਬਾਂ ਦਾ ਆਉਂਦਾ ਵਾ ਗੁਰਪੁਰਬ, ਤੇ ਗੁਰੂ ਸਾਹਿਬਾਂ ਦੇ ਗੁਰਪੁਰਬ ਦੀ ਆਪਾਂ ਜਿਹੜੀ ਤਰੀਕ ਚੇਤੇ ਕਰ ਲੈਂਦੇ ਹਾਂ ਵੀ ਇਸ ਅਵਸਥਾ ਦੇ ਵਿੱਚ ਗੁਰੂ ਸਾਹਿਬ ਦਾ ਇੰਨੀ ਸੰਨ ਦੇ ਵਿੱਚ ਜਿਹੜਾ ਵਾ ਉਹ ਜਨਮ ਹੋਇਆ। ਸਾਨੂੰ ਸੁਣਾ ਜਾਂਦੀ ਆ ਵੀ ਇੰਨੀ ਜਿਹੜੀ ਸੰਨ ਦੇ ਵਿੱਚ ਗੁਰੂ ਸਾਹਿਬ ਦੀ ਸ਼ਹੀਦੀ ਹੋਈ ਜਾਂ ਇੰਨੀ ਸੰਨ ਦੇ ਵਿੱਚ ਗੁਰੂ ਸਾਹਿਬ ਦਾ ਜਨਮ ਹੋਇਆ, ਪਰ ਮਨ ਬਾਰੇ ਨਹੀਂ ਕੋਈ ਦੱਸ ਕੇ ਜਾਂਦਾ ਵੀ ਮਨ ਦਾ ਜਨਮ ਕਿੱਥੋਂ ਹੋਇਆ। ਤੇ ਇਸ ਕਰਕੇ ਹੁਣ ਇਸ ਅਵਸਥਾ ਦੇ ਵਿੱਚ ਗੁਰੂ ਸਾਹਿਬਾਂ ਨੇ ਤੇ ਸਾਨੂੰ ਆਪਣੇ ਮਨ ਦਾ ਭੇਦ ਦਿੱਤਾ ਵੀ ਸਾਡੇ ਮਨ ਦੀ ਉਹਨਾਂ ਨੇ ਜਦੋਂ ਗੁਰੂ ਗੁਰੂ ਆਪਾਂ ਪੜ੍ਹਦੇ ਹਾਂ ਬਾਣੀ, ਗੁਰੂ ਸਾਹਿਬਾਂ ਦੇ ਬਚਨ ਪੜ੍ਹਦੇ ਹਾਂ, ਤੇ ਉਹਨਾਂ ਨੇ ਤੇ ਬਾਣੀ ਦੇ ਵਿੱਚ ਇਸ ਮਨ ਦੀ ਗੱਲ ਕੀਤੀ ਆ ਕਿ ਇਸ ਮਨ ਕੋ ਕੋਈ ਖੋਜੋ ਭਾਈ, ਤਨ ਛੂਟੇ ਮਨ ਕਹਾਂ ਸਮਾਈ। ਵੀ ਇਹ ਮਨ ਦੀ ਖੋਜ ਕਰੋ ਵੀ ਇਹ ਜਦੋਂ ਆਪਾਂ ਇਹ ਸਰੀਰ ਨੂੰ ਛੱਡਦਾ ਵਾ ਤੇ ਕਿੱਥੇ ਚੱਲ ਜਾਂਦਾ ਏ। ਹੁਣ ਇਸ ਅਵਸਥਾ ਦੇ ਵਿੱਚ ਸਾਨੂੰ ਇਹ ਭੇਦ ਹੋਣਾ ਚਾਹੀਦਾ ਵੀ ਜੇ ਇਸ ਅਵਸਥਾ ਵਿੱਚ ਸਾਨੂੰ ਭੇਦ ਹੋਵੇਗਾ ਤੇ ਫਿਰ ਆਪਾਂ ਇਸ ਮਨ ਨੂੰ ਆਪਾਂ ਖੋਜ ਸਕਦੇ, ਇਹਦੇ ਮਨ ਦੀ ਆਪਾਂ ਫਿਰ ਜਿਹੜਾ ਵਾ ਉਸ ਅਵਸਥਾ ਦੇ ਵਿੱਚ ਪਛਾਣ ਕਰ ਸਕਦੇ ਆ। ਪਹਿਲਾਂ ਤਾਂ ਸਾਨੂੰ ਮਨ ਦੇ ਜਨਮ ਦਾ ਪਤਾ ਹੋਣਾ ਚਾਹੀਦਾ। ਮਹਾਰਾਜ ਕਹਿੰਦੇ ਇਹੋ ਮਨ ਕਰਮਾ, ਇਹੋ ਮਨ ਧਰਮਾ, ਇਹੋ ਮਨ ਪੰਚ ਤੱਤ ਤੇ ਜਨਮਾ। ਇਹ ਮਨ ਦਾ ਜਨਮ ਜਿਹੜਾ ਇਸ ਅਵਸਥਾ ਦੇ ਵਿੱਚ ਪਈਆਂ ਸੂਖਮ ਪੰਜਾਂ ਤੱਤਾਂ ਤੋਂ ਹੋਇਆ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੀ ਹੁਣ ਪੰਜ ਤੱਤ ਕਿੱਥੋਂ ਪ੍ਰਗਟ ਹੋਏ ਆ? ਕਹਿੰਦੇ ਪੰਚ ਤੱਤ ਸੁੰਨੋ ਪ੍ਰਗਾਸਾ, ਦੇਹ ਸੰਜੋਗੀ ਕਰਮ ਅਭਿਆਸਾ। ਹੁਣ ਇਹ ਤਾਂ ਪੰਜ ਤੱਤ ਵੀ ਸੁੰਨ ਦੇ ਵਿੱਚੋਂ ਪ੍ਰਗਟ ਹੋਏ ਆ।
ਤੇ ਹੁਣ ਇਸ ਅਵਸਥਾ ਦੇ ਵਿੱਚ ਸਾਡੇ ਮਨ ਦੀ ਜੋਤ ਨੂੰ ਪ੍ਰਗਟ ਕੀਤਾ ਪਰਮੇਸ਼ਰ ਨੇ ਸੁੰਨ ਦੇ ਵਿੱਚੋਂ ਹੀ, ਤੇ ਸੁੰਨ ਦੇ ਵਿੱਚੋਂ ਪ੍ਰਗਟ ਕਰਕੇ ਤੇ ਮਹਾਰਾਜ ਕਹਿੰਦੇ ਇਸ ਅਵਸਥਾ ਦੇ ਵਿੱਚ ਦੇਹ ਅਭਿਆਸ ਵਿੱਚ ਪਾ ਦਿੱਤਾ, ਸਾਡੀ ਦੇਹ ਦੇ ਨਾਲ ਇਸ ਮਨ ਨੂੰ ਜੋੜ ਦਿੱਤਾ। ਪੰਚ ਤੱਤ ਸੁੰਨੋ ਪਰਗਾਸਾ, ਦੇਹ ਸੰਜੋਗੀ ਕਰਮ ਅਭਿਆਸਾ। ਸਾਨੂੰ ਇਹ ਸਰੀਰ ਦੇ ਨਾਲ ਜੋੜਿਆ। ਹੁਣ ਇਸ ਅਵਸਥਾ ਵਿੱਚ ਕਿੱਥੇ ਸਰੀਰ ਦੇ ਨਾਲ ਸਾਨੂੰ ਜੋੜਿਆ? ਮਾਤਾ ਦੇ ਗਰਭ ਦੇ ਵਿੱਚ ਸਾਡੀ ਜੋਤ ਨੂੰ ਜਿਹੜਾ ਸੀ ਇਹ ਸਰੀਰ ਦੇ ਨਾਲ ਜੋੜ ਦਿੱਤਾ। ਹੁਣ ਉੱਥੇ ਜਦੋਂ ਜੋੜਿਆ ਸਾਡੀ ਸਾਡੀ ਸਰੀਰ ਨੂੰ, ਸਰੀਰ ਦੇ ਨਾਲ ਸਾਡੇ ਮਨ ਨੂੰ ਸਾਰਾ ਉਦੋਂ ਪਹਿਲਾਂ ਖੇਲ ਇੱਥੇ ਆਉਣ ਤੋਂ ਪਹਿਲਾਂ ਸਾਰਾ ਖੇਲ ਸਮਝਾਇਆ ਗਿਆ। ਤੇ ਇਸ ਅਵਸਥਾ ਹੁਣ ਇੱਥੇ ਜਦੋਂ ਖੇਲ ਸਾਰਾ ਸਮਝਾਇਆ ਗਿਆ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਫਿਰ ਉਹ ਆਪਾਂ ਨੂੰ ਗੁਰਬਾਣੀ ਦੇ ਰਾਹੀਂ ਸਾਰਾ ਭੇਦ ਦਿੱਤਾ, ਕਿਉਂਕਿ ਇੱਥੇ ਆਣ ਕੇ ਮਨ ਭੁੱਲ ਗਿਆ ਆਪਣੇ ਪਿਛੋਕੜ ਨੂੰ, ਖੇਲ ਨੂੰ ਭੁੱਲ ਜਾਂਦਾ ਮਨ ਜਦੋਂ ਇੱਧਰ ਮਾਇਆ ਦੇ ਘਰ ਵਿੱਚ ਆਉਂਦਾ। ਫਿਰ ਇਹਨੂੰ ਗੁਰੂ ਦੀ ਸ਼ਰਨ ਵਿੱਚ ਆਣ ਕੇ ਇਹ ਭੇਦ ਖੁੱਲ੍ਹਦਾ, ਤੇ ਜਦੋਂ ਭੇਦ ਖੁੱਲ੍ਹਦਾ ਤੇ ਫਿਰ ਮਨ ਜਿਹੜਾ ਵਾ ਆਪੇ ਦੀ ਖੋਜ ਕਰਦਾ। ਹੁਣ ਇਸੇ ਤਰ੍ਹਾਂ ਗੁਰਬਾਣੀ ਦੇ ਵਿੱਚ ਇਹ ਜਿਹੜੀ ਆਪੇ ਦੀ ਖੋਜ ਹੈ ਸਾਰੀ, ਵੀ ਆਪਣੇ ਆਪ ਦੀ ਆਪਾਂ ਪਛਾਣ ਕਰਨੀ ਆ, ਆਪਣੇ ਆਪ ਦੀ ਖੋਜ ਕਰਨੀ ਆ। ਜੇ ਆਪਾਂ ਆਪੇ ਦੀ ਖੋਜ ਕਰ ਲਈ, ਆਪਣੇ ਆਪ ਦੀ ਖੋਜ ਕੀਤੀ, ਤੇ ਫਿਰ ਆਪਾਂ ਸੱਚ ਦੇ ਨਾਲ ਜੁੜ ਸਕਦੇ, ਸੱਚ ਤੱਕ ਪਹੁੰਚ ਸਕਦੇ ਆ। ਤੇ ਜੇ ਗੁਰਬਾਣੀ ਪੜ੍ਹ ਕੇ ਆਪਾਂ ਤੇ ਉਸ ਅਵਸਥਾ ਵਿੱਚ ਆਪਾਂ ਖੋਜ ਨਹੀਂ ਕਰਦੇ ਵੀ ਸਵੇਰੇ ਪੜ੍ਹ ਲਈ ਬਾਣੀ, ਦੁਪਹਿਰੇ ਪੜ੍ਹ ਲਿਆ, ਪਾਠ ਕਰ ਲਿਆ ਆਪਾਂ, ਸ਼ਾਮ ਨੂੰ ਕਰ ਲਿਆ, ਪਰ ਆਪਾਂ ਖੋਜ ਨਹੀਂ ਕੀਤੀ। ਗੁਰਬਾਣੀ ਦੇ ਵਿੱਚ ਦੀ ਵਿੱਚ ਆਪਾਂ ਨੂੰ ਮਹਾਰਾਜ ਨੇ ਦੱਸਿਆ ਹੈ ਵੀ ਸਾਰਾ ਇਹ ਖੋਜ ਦਾ ਵਿਸ਼ਾ ਸੀ। ਜੋ ਪ੍ਰਭ ਕੋ ਮਿਲਬੋ ਚਾਹੈ ਖੋਜ ਸ਼ਬਦ ਮੈਂ, ਆਪਾਂ ਸੱਚ ਨੂੰ ਮਿਲਣਾ ਤੇ ਸੱਚ ਨੂੰ ਮਿਲਣ ਵਾਸਤੇ ਆਪਾਂ ਨੂੰ ਖੋਜ ਕਰਨੀ ਪੈਣੀ। ਤੇ ਇਸ ਕਰਕੇ ਮਹਾਰਾਜ ਕਹਿੰਦੇ ਗੁਰਮੁਖ ਹੋਵੇ ਸੋ ਕਾਇਆ ਖੋਜੇ, ਹੋਰ ਸਭ ਭਰਮ ਭੁਲਾਈ। ਵੀ ਗੁਰਮੁਖ ਦਾ ਕੰਮ ਹੈ ਇਸ ਕਾਇਆ ਨੂੰ ਖੋਜਣਾ। ਤੇ ਇਸ ਕਰਕੇ ਮਹਾਰਾਜ ਕਹਿੰਦੇ ਹੁਣ ਇਹ ਕਾਇਆ ਦੇ ਅੰਦਰ ਕੌਣ ਆ? ਕਾਇਆ ਦੇ ਅੰਦਰ ਸਾਡਾ ਇੱਕ ਪਰਿਵਾਰ ਵਸਦਾ ਪਿਆ, ਵੀ ਮਨ ਆ, ਧਰਮਰਾਜ ਆ, ਚਿੱਤਰਗੁਪਤ ਆਤਮਾ, ਸਾਰਾ ਪਰਿਵਾਰ ਆ ਸਰੀਰ ਦੇ ਅੰਦਰ ਆਪਣਾ ਰਹਿੰਦਾ। ਹੁਣ ਇਸ ਅਵਸਥਾ ਦੇ ਵਿੱਚ ਜੇ ਤਾਂ ਆਪਾਂ ਨੂੰ ਮਨ ਦਾ ਭੇਦ ਆ ਤੇ ਆਪਾਂ ਇਸ ਕਾਇਆ ਦੀ ਖੋਜ ਕਰਾਂਗੇ। ਵੀ ਜਿਸ ਤਰ੍ਹਾਂ ਫਿਰ ਮਹਾਰਾਜ ਨੇ ਦੱਸਿਆ ਵੀ ਪਰਮੇਸ਼ਰ ਨੇ ਇਹ ਸਾਰਾ ਖੇਲ ਬਣਾ ਕੇ ਨਾ ਤੇ ਸਾਰਿਆਂ ਦੇ ਅੰਦਰ ਉਹ ਆਪਣੀ ਜੋਤ ਟਿਕਾਈ ਹੋਈ ਹੈ, ਤੇ ਹੁਣ ਉਹ ਜੋਤ ਨੂੰ ਆਪਾਂ ਪ੍ਰਗਟ ਕਰਨਾ ਸਾਰਿਆਂ ਨੇ। ਜਿਸ ਤਰ੍ਹਾਂ ਮਹਾਰਾਜ ਕਹਿੰਦੇ ਸਗਲ ਬਨਸਪਤ ਮੈਂ ਬਸੰਤਰ, ਫਿਰ ਗੁਰਬਾਣੀ 'ਚ ਉਹਦੀਆਂ ਉਦਾਹਰਣਾਂ ਦੇ ਕੇ ਸਮਝਾ ਦਿੱਤਾ ਵੀ ਤੁਸੀਂ ਜੇ ਉਹ ਜੋਤ ਨੂੰ ਪ੍ਰਗਟ ਕਰਨਾ ਚਾਹੁੰਦੇ ਜੇ, ਵੀ ਜਿੱਦਾਂ ਬਨਸਪਤੀ ਦੇ ਵਿੱਚ ਜਿਹੜੀ ਆ ਅੱਗ ਆ, ਪਰ ਉਹ ਦਿਸਦੀ ਨਹੀਂ ਕਿਸੇ ਨੂੰ। ਸਗਲ ਬਨਸਪਤ ਮੈਂ ਬਸੰਤਰ, ਸਗਲ ਦੂਧ ਮੈਂ ਘੀਆ, ਊਚ ਨੀਚ ਮੈਂ ਜੋਤ ਸਮਾਣੀ, ਘਟ ਘਟ ਮਾਧੋ ਜੀਆ। ਸਾਰਿਆਂ ਦੇ ਅੰਦਰੋਂ ਪਰਮਾਤਮਾ ਦੀ ਜੋਤ ਹੈਗੀ ਆ, ਪਰ ਹੁਣ ਉਹ ਜੋਤ ਕਿਸੇ ਨੂੰ ਦਿਸਦੀ ਨਹੀਂ ਪਈ।
ਤੇ ਇਸ ਕਰਕੇ ਫਿਰ ਮਹਾਰਾਜ ਨੇ ਉਹ ਫਿਰ ਆਪਾਂ ਨੂੰ ਗਿਆਨ ਦਿੱਤਾ ਵੀ ਜਿਸ ਤਰ੍ਹਾਂ ਦੁੱਧ ਵਿੱਚ ਘਿਓ ਆ, ਪਰ ਕਿਸੇ ਨੂੰ ਉਹ ਨਜ਼ਰ ਨਹੀਂ ਆਉਂਦਾ, ਪਰ ਜੇ ਉਹਨੂੰ ਤਰੀਕੇ ਦੇ ਨਾਲ, ਜੁਗਤੀ ਦੇ ਨਾਲ ਰਿੜਕਿਆ ਜਾਵੇ ਤੇ ਉਹਦੇ ਵਿੱਚੋਂ ਮੱਖਣ ਪ੍ਰਗਟ ਹੋ ਜਾਂਦਾ। ਹੁਣ ਮੱਖਣ ਤੋਂ ਜੇ ਘਿਓ ਤਿਆਰ ਕਰਨਾ ਤੇ ਫਿਰ ਉਸ ਅਵਸਥਾ ਦੇ ਵਿੱਚ ਕੋਈ ਗਰਮ ਕਰਕੇ ਆਪਾਂ ਘਿਓ ਵੀ ਤਿਆਰ ਕਰ ਸਕਦੇ ਆ, ਵੀ ਉਹਦੇ ਵਿੱਚ ਸਾਰਾ ਕੁਝ ਮੌਜੂਦ ਆ। ਹੁਣ ਇਸੇ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਵੀ ਸਾਡੇ ਅੰਦਰ ਸਾਰਾ ਕੁਝ ਮੌਜੂਦ ਆ। ਤੇ ਇਸ ਕਰਕੇ ਜੇ ਮਹਾਰਾਜ ਕਹਿੰਦੇ ਸਭ ਘਟ ਮੇਰੇ ਹਉ ਸਭਨਾ ਅੰਦਰ, ਇਹ ਸਰੀਰ ਜਿੰਨੇ ਵੀ ਆ ਪਰਮਾਤਮਾ ਦੇ, ਉਹ ਸਾਰਿਆਂ ਦੇ ਅੰਦਰ ਮੌਜੂਦ ਆ। ਤੇ ਪਰ ਇੱਥੇ ਆਪਾਂ ਨੂੰ ਜੁਗਤ ਦੇ ਨਾਲ ਇੱਥੇ ਪਰਮਾਤਮਾ ਨੂੰ ਪ੍ਰਗਟ ਕਰਨਾ ਪਏਗਾ, ਉਹ ਜੋਤ ਨੂੰ ਪ੍ਰਗਟ ਕਰਨਾ ਪਏਗਾ। ਜੇ ਤੇ ਆਪਾਂ ਉਹ ਜੁਗਤ ਸਿੱਖ ਕੇ ਗੁਰੂ ਦੀ ਸ਼ਰਨ ਵਿੱਚ ਆਣ ਕੇ ਉਹ ਜੁਗਤੀ ਸਿੱਖਾਂਗੇ ਤੇ ਫਿਰ ਆਪਾਂ ਨੂੰ ਸੱਚ ਦੇ ਦਰਸ਼ਨ ਹੋ ਜਾਣਗੇ, ਸੱਚ ਸਾਹਮਣੇ ਪ੍ਰਗਟ ਹੋ ਜਾਏਗਾ। ਹੁਣ ਜਿਨ੍ਹਾਂ ਨੂੰ ਭੇਦ ਨਹੀਂ ਆ, ਜਿਸ ਤਰ੍ਹਾਂ ਪਹਿਲਿਆਂ ਸਮਿਆਂ ਦੇ ਵਿੱਚ ਬੀਬੀਆਂ ਨੂੰ ਭੇਦ ਸੀ ਵੀ ਦੁੱਧ ਦੇ ਵਿੱਚੋਂ ਕਿਸ ਤਰ੍ਹਾਂ ਘਿਓ ਕੱਢਣਾ ਤੇ ਉਹ ਕੱਢਣਗੀਆਂ। ਜੇ ਹੁਣ ਅੱਜ ਕੱਲ੍ਹ ਦੇ ਸਮੇਂ ਦੇ ਹਿਸਾਬ ਦੇ ਨਾਲ ਆਪਾਂ ਕਿਸੇ ਨੂੰ ਅਣਜਾਣ ਜੀਵ ਨੂੰ ਕਵਾਂਗੇ ਵੀ ਦੁੱਧ ਚੋਂ ਘਿਓ ਕੱਢੋ ਤੇ ਉਹ ਕਿਸ ਤਰ੍ਹਾਂ ਕੱਢੇਗਾ। ਹੁਣ ਜਿਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜਦੋਂ ਜਦੋਂ ਉਹਨਾਂ ਨੇ ਉਸ ਅਵਸਥਾ ਦੇ ਵਿੱਚ ਉਹ ਪੀਰ ਦੇ ਜਦੋਂ ਉੱਤਰ ਦਿੱਤਾ ਤੇ ਉਹਨੇ ਕਿਹਾ ਸੀ ਵੀ ਮਹਾਰਾਜ ਨੇ ਦੁੱਧ ਮੰਗਾਇਆ ਤੇ ਉਹਨੂੰ ਵਿਖਾਇਆ, ਉਹ ਕਹਿੰਦਾ ਵੀ ਪਰਮਾਤਮਾ ਰਹਿੰਦਾ ਕਿੱਥੇ ਆ, ਤੇ ਪਰਮਾਤਮਾ ਰਹਿੰਦਾ ਕਿੱਥੇ, ਤੇ ਹੁਣ ਉਹਦੀ ਤਸੱਲੀ ਹੋਣੀ ਚਾਹੀਦੀ ਸੀ। ਹੁਣ ਅੱਜ ਅੱਜ ਵੀ ਅੱਜ ਆਪਾਂ ਵੇਖਦੇ ਵੀ ਆਪਾਂ ਭਾਵੇਂ ਜਿੰਨਾ ਮਰਜ਼ੀ ਪ੍ਰਚਾਰ ਕਰਦੇ ਆ ਤੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਸ਼ੰਕਾ ਹੀ ਆ ਵੀ ਰੱਬ ਕਿੱਥੇ ਆ, ਵੀ ਰੱਬ ਤੇ ਦਿਸਦਾ ਨਹੀਂ, ਵੀ ਦਿਸੇ ਕਿੱਦਾਂ ਹੁਣ, ਵੀ ਉਹ ਉਹਦੇ ਵਾਸਤੇ ਆਪਾਂ ਕੋਈ ਮਤਲਬ ਕਿ ਖੋਜ ਨਹੀਂ ਕਰਦੇ ਪਏ, ਕੋਈ ਪ੍ਰੈਕਟੀਕਲ ਤੇ ਆਪਾਂ ਕਰਦੇ ਨਹੀਂ ਪਏ। ਗੱਲਾਂ ਬਾਤਾਂ ਦੇ ਨਾਲ ਤੇ ਮਾਰੇ ਕਹਿੰਦੇ ਗੱਲੀਂ ਜੋਗ ਨਾ ਹੋਈ, ਗੱਲਾਂ ਦੇ ਨਾਲ ਤਾਂ ਉਹਦੇ ਨਾਲ ਜੁੜਿਆ ਨਹੀਂ ਜਾਣਾ। ਉਹਦੇ ਵਾਸਤੇ ਕਰ ਕੀ ਰਹੇ ਆਪਾਂ, ਕਿੰਨਾ ਕੁ ਯਤਨ ਕਰਦੇ ਉਹਨੂੰ, ਆਪਾਂ ਖੋਜ ਕਿੰਨੀ ਕੁ ਕਰਦੇ ਪਏ ਆ। ਖੋਜ ਕੋਈ ਕਰਦੇ ਨਹੀਂ ਤੇ ਆਪਾਂ ਕਹਿੰਦੇ ਵੀ ਇੱਦਾਂ ਨਜ਼ਰ ਆ ਜੇ, ਵੀ ਇਸ ਤਰ੍ਹਾਂ ਉਹ ਪਰਮਾਤਮਾ ਨਹੀਂ ਕਿਸ ਨੂੰ ਦਿਖਦਾ। ਉਹਨੂੰ ਵੇਖਣ ਵਾਸਤੇ ਉਹ ਸਾਨੂੰ ਇਹ ਜਿਹੜਾ ਫਿਰ ਤਰੀਕਾ ਸਿੱਖਣਾ ਪੈਂਦਾ। ਜਿੰਨਾ ਗੁਰਮੁਖਾਂ ਨੇ ਤਰੀਕਾ ਸਿੱਖ ਲਿਆ, ਗੁਰੂ ਦੀ ਸ਼ਰਨ ਵਿੱਚ ਆਏ ਜਿਹੜੇ, ਤੇ ਉਹ ਜਦੋਂ ਮਰਜ਼ੀ ਇੱਦਾਂ ਇਹ ਪੌਣ ਜਿਹੜੇ ਆਹ ਚੰਦ ਸੂਰਜ ਹੈ ਨਾ ਸਾਡੇ, ਤੇ ਚੰਦ ਸੂਰਜ ਆਪਾਂ ਸਮ ਕਰ ਸਕਦੇ ਆ। ਤੇ ਜਦੋਂ ਚੰਦ ਸੂਰਜ ਮਾਰੇ ਕਹਿੰਦੇ ਚੰਦ ਸੂਰਜ ਦੋਏ ਸਮ ਕਰ ਰਾਖੋ ਬ੍ਰਹਮ ਜੋਤ ਮਿਲ ਜਾਓਗੋ, ਤੇ ਸਾਹਮਣੇ ਬ੍ਰਹਮ ਜੋਤ ਪ੍ਰਗਟ ਹੋ ਜਾਂਦੀ ਹੈ, ਸੱਚ ਪ੍ਰਗਟ ਹੋ ਜਾਂਦਾ। ਤੇ ਇਸ ਕਰਕੇ ਹੁਣ ਜਿਨ੍ਹਾਂ ਨੂੰ ਚੰਦ ਸੂਰਜ ਸਮ ਕਰਨੇ ਆਉਂਦੇ ਹੋਣਗੇ, ਪਹਿਲਾਂ ਤਾਂ ਸਾਨੂੰ ਇਹ ਪੌਣ ਸਮ ਕਰਨੀ ਪੈਂਦੀ ਸਿਮਰਨ ਕਰਕੇ, ਇਹ ਵਿਚਾਰ ਰੋਕਣੇ ਪੈਂਦੇ ਆ। ਤੇ ਜੇ ਜਦੋਂ ਸਾਡੇ ਵਿਚਾਰ ਰੁਕ ਜਾਂਦੇ ਆ ਤੇ ਫਿਰ ਆਪਾਂ ਜਦੋਂ ਗੁਰੂ ਦੀ ਸ਼ਰਨ ਵਿੱਚ ਆਉਂਦੇ ਆ ਤੇ ਗੁਰੂ ਸਾਨੂੰ ਚੰਦ ਸੂਰਜ ਸਮ ਕਰਨ ਦੀ ਜਿਹੜੀ ਆ ਉਹ ਜੁਗਤੀ ਦੱਸ ਦਿੰਦਾ। ਫਿਰ ਤੁਸੀਂ ਜਦੋਂ ਮਰਜ਼ੀ ਇਹ ਚੰਦ ਸੂਰਜ ਸਮ ਕਰਕੇ ਤੇ ਸੱਚ ਨੂੰ ਪ੍ਰਗਟ ਕਰ ਸਕਦੇ ਆ।
ਤੇ ਜੇ ਆਪਾਂ ਨੂੰ ਇਹ ਜੁਗਤੀ ਨਹੀਂ ਪਤਾ, ਪਹਿਲੋਂ ਪੌਣ ਨਹੀਂ ਸਮ ਕਰਦੇ ਆਪਾਂ, ਵਿਚਾਰ ਰੋਕਦੇ ਨਹੀਂ ਆ, ਤੇ ਵਿਚਾਰ ਜੀਵ ਰੋਕਦਾ ਨਹੀਂ ਤੇ ਕਹਿੰਦਾ ਵੀ ਬਾਣੀ ਤੇ ਮੈਂ ਬੜੀ ਪੜ੍ਹੀ ਸੀ ਸਿਮਰਨ ਹਨਾ, ਤੇ ਉਹ ਬਾਣੀ ਕਹਿੰਦੇ ਬੜੀ ਪੜ੍ਹਦੇ ਅਸੀਂ, ਪਰ ਵਿਚਾਰ ਕਹਿੰਦੇ ਨਹੀਂ ਰੁਕਦੇ। ਹੁਣ ਮਨ ਤੇ ਮੈਲ ਲੱਗੀ ਹੋਈ ਆ, ਤੇ ਮਨ ਤੇ ਮੈਲ ਲੱਗੀ ਹੋਣ ਕਰਕੇ ਫਿਰ ਉਸ ਅਵਸਥਾ ਦੇ ਵਿੱਚ ਮਹਾਰਾਜ ਕਹਿੰਦੇ ਵੀ ਜੇ ਸੱਚ ਨੂੰ ਮਿਲਣਾ ਤੇ ਸੱਚ ਤੇ ਪ੍ਰਮਾਤਮਾ, ਮਹਾਰਾਜ ਕਹਿੰਦੇ ਪ੍ਰਭ ਮੇਰਾ ਸਦਾ ਨਿਰਮਲਾ ਮਨ ਨਿਰਮਲ ਪਾਇਆ ਜਾਏ। ਤੇ ਪਰਮਾਤਮਾ ਤਾਂ ਪਰਮੇਸ਼ਰ ਤਾਂ ਨਿਰਮਲ ਆ, ਤੇ ਜੇ ਮਨ ਵਿਚਾਰਾਂ ਵਿੱਚ ਹੋਇਆ ਤੇ ਫਿਰ ਆਪਾਂ ਪਾ ਨਹੀਂ ਸਕਦੇ ਉਹਨੂੰ। ਹੁਣ ਇਸ ਕਰਕੇ ਫਿਰ ਮਹਾਰਾਜ ਨੇ ਦੱਸਿਆ ਵੀ ਪਹਿਲਾਂ ਤੁਸੀਂ ਆਪਣੇ ਮਨ ਨੂੰ ਸ਼ੁੱਧ ਕਰੋ, ਵਿਚਾਰਾਂ ਤੋਂ ਰਹਿਤ ਕਰੋ। ਜੇ ਤੁਸੀਂ ਮਨ ਨੂੰ ਫੁਰਨਿਆਂ ਤੋਂ ਰਹਿਤ ਕਰ ਲਿਆ ਤੇ ਫਿਰ ਤੁਹਾਨੂੰ ਇਹ ਜੁਗਤੀ, ਇਹ ਤਰੀਕਾ ਪਤਾ ਲੱਗ ਜਾਏਗਾ। ਤੇ ਹੁਣ ਇਸ ਅਵਸਥਾ ਦੇ ਵਿੱਚ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਨੇ ਫਿਰ ਉੱਥੇ ਜਦੋਂ ਉਹਨੇ ਕਿਹਾ ਉੱਤਰ ਪ੍ਰਸ਼ਨ ਕੀਤਾ ਵੀ ਮੈਨੂੰ ਰੱਬ ਦੇ ਬਾਰੇ ਦੱਸੋ ਵੀ ਉਹ ਰੱਬ ਕਿੱਥੇ ਆ, ਤੇ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਵੀ ਪਹਿਲਾਂ ਦੁੱਧ ਮੰਗਾਓ। ਦੁੱਧ ਮੰਗਾਇਆ। ਮਹਾਰਾਜ ਕਹਿੰਦੇ ਵੀ ਇਹ ਦੁੱਧ 'ਚ ਕੀ ਆ? ਤੇ ਉਹ ਕਹਿੰਦੇ ਵੀ ਇਹ ਦੁੱਧ 'ਚ ਕੁਛ ਨਹੀਂ ਹੈਗਾ। ਮਹਾਰਾਜ ਕਹਿੰਦੇ ਇਹਦੇ ਵਿੱਚ ਕੁਝ ਹੈਗਾ। ਉਹ ਕਹਿੰਦੇ ਵੀ ਸਾਨੂੰ ਨਜ਼ਰ ਨਹੀਂ ਆਉਂਦਾ ਪਿਆ। ਤੇ ਮਹਾਰਾਜ ਕਹਿੰਦੇ ਵੀ ਇਸ ਅਵਸਥਾ ਦੇ ਵਿੱਚ ਪਰ ਇਹਦੇ ਵਿੱਚ ਕੁਝ ਹੈਗਾ। ਤੇ ਉਸ ਉਹ ਕਹਿੰਦੇ ਵੀ ਫਿਰ ਮਹਾਰਾਜ ਤੁਸੀਂ ਦੱਸੋ ਕੀ ਇਹਦੇ ਵਿੱਚ? ਉਹ ਕਹਿੰਦੇ, ਮਹਾਰਾਜ ਕਹਿੰਦੇ ਇਹਦੇ ਵਿੱਚ ਘਿਓ ਆ। ਤੇ ਉਹ ਕਹਿੰਦੇ ਵੀ ਹਾਂ ਇਹ ਤੇ ਹੈ, ਇਹ ਤੇ ਗੱਲ ਸਾਨੂੰ ਪਤਾ ਵੀ ਇਹਦੇ ਵਿੱਚ ਘਿਓ ਆ। ਮਹਾਰਾਜ ਕਹਿੰਦੇ ਪਰ ਉਹ ਨਜ਼ਰ ਨਹੀਂ ਆਉਂਦਾ ਪਿਆ। ਪਰ ਇਸ ਗੱਲ ਤੁਸੀਂ ਮੰਨਦੇ ਆ ਵੀ ਇਹਦੇ ਵਿੱਚ ਘਿਓ ਆ? ਹੁਣ ਦੁੱਧ ਵਿੱਚ ਘਿਓ ਆ, ਕਿਸੇ ਨੂੰ ਕਹੋ ਹਰੇਕ ਕੋਈ ਮੰਨ ਲਊਗਾ। ਤੇ ਸਾ ਜੇ ਕਿਸੇ ਨੂੰ ਕਹੋ ਵੀ ਸਾਰਿਆਂ ਵਿੱਚ ਪਰਮਾਤਮਾ, ਇਹ ਗੱਲ ਕੋਈ ਮੰਨਣ ਵਾਸਤੇ ਤਿਆਰ ਨਹੀਂ। ਦੁੱਧ ਵਿੱਚ ਘਿਓ ਮੰਨਣ ਵਾਸਤੇ ਤਿਆਰ ਆ, ਦਿਖਦਾ ਨਹੀਂ ਪਰ ਉਹ ਵੀ ਨਹੀਂ ਦਿਖਦਾ, ਪਰ ਉਹ ਮੰਨਣ ਆਪਾਂ ਮੰਨ ਲਿਆ ਨਾ। ਪਰ ਇਸੇ ਤਰ੍ਹਾਂ ਮਹਾਰਾਜ ਨੇ ਫਿਰ ਉਦਾਹਰਣ ਦਿੱਤੀ ਆਪਾਂ ਨੂੰ ਵੀ ਜਿਸ ਤਰ੍ਹਾਂ ਫੁੱਲਾਂ 'ਚ ਮਹਿਕ ਆ, ਦਿਖਦੀ ਥੋੜ੍ਹਾ, ਪਰ ਹੈਗੀ ਉਹਦੇ ਵਿੱਚ ਮਹਿਕ, ਆਪਾਂ ਨੂੰ ਮਹਿਸੂਸ ਹੁੰਦੀ ਉਹ ਚੀਜ਼। ਪੁਸ਼ਪ ਮੱਧ ਜਿਉ ਬਾਸ ਬਸਤ ਹੈ, ਮੁਕਰ ਮਾਹੇ ਜੈਸੇ ਛਾਈ, ਸੋ ਤੁਮ ਹੀ ਮੈਂ ਬਸੈ ਨਿਰੰਤਰ, ਨਾਨਕ ਦਰਪਣ ਨਿਆਈ। ਵੀ ਉਹ ਨਿਰੰਤਰ ਆਪਣੇ ਅੰਦਰ ਪਰਮੇਸ਼ਰ ਦੀ ਜੋਤ ਜਿਹੜੀ ਆ ਉਹ ਚੱਲਦੀ ਪਈ ਆ। ਪਰ ਇਸ ਅਵਸਥਾ ਦੇ ਵਿੱਚ ਆਪਾਂ ਹੁਣ ਉਸ ਜੋਤ ਤੱਕ ਪਹੁੰਚਣਾ, ਉਸ ਜੋਤ ਦੀ ਪਹਿਚਾਣ ਕਰਨੀ ਆ। ਜੇ ਆਪਾਂ ਉਹ ਜੋਤ ਦੀ ਪਹਿਚਾਣ ਕਰ ਲਈ ਤੇ ਆਪਾਂ ਉਸ ਜੋਤ ਵਿੱਚ ਸਮਾ ਸਕਦੇ ਹਾਂ। ਤੇ ਜੇ ਆਪਾਂ ਉਹ ਜੋਤ ਨੂੰ ਦੇਖਿਆ ਨਹੀਂ ਤੇ ਫਿਰ ਆਪਾਂ ਉਸ ਵਿੱਚ ਕਿਸ ਤਰ੍ਹਾਂ ਉੱਥੋਂ ਤੱਕ ਆਪਾਂ ਉਹਦੇ ਵਿੱਚ ਕਿਸ ਤਰ੍ਹਾਂ ਲੀਨ ਹੋਵਾਂਗੇ, ਕਿਉਂਕਿ ਜੋਤ ਦੇ ਵਿੱਚ ਜੋਤ ਲੀਨ ਹੋਣੀ ਹੈ ਨਾ। ਤੇ ਇਸ ਕਰਕੇ ਮਹਾਰਾਜ ਕਹਿੰਦੇ ਨਿਰੰਕਾਰ ਮੈਂ ਆਕਾਰ ਸਮਾਵੈ, ਅਕਲ ਕਲਾ ਸੱਚ ਠਾ ਸਾਚ ਟਿਕਾਵੈ, ਸੋ ਨਰ ਗਰਭ ਜੂਨ ਨਹੀਂ ਆਵੇ। ਵੀ ਜਿਹੜੀ ਆਪਣੀ ਜੋਤ ਵਿੱਚ ਗੁਰਮੁਖ ਜੋਤ ਟਿਕਾ ਲੈਂਦੇ ਆ ਤੇ ਉਹ ਫਿਰ ਜੰਮਣ ਮਰਨ ਤੋਂ ਰਹਿਤ ਹੋ ਜਾਂਦੇ ਆ। ਸੋ ਇਸ ਕਰਕੇ ਆਓ ਆਪਾਂ ਥੋੜ੍ਹਾ ਅਭਿਆਸ ਦੇ ਨਾਲ ਜੁੜੀਏ ਕਿ ਆਪਣੇ ਮਨ ਨੂੰ ਆਪਾਂ ਸੁੰਨ ਵਿੱਚ ਲੈ ਜਾਈਏ, ਕਿਉਂਕਿ ਸੁੰਨ ਵਿੱਚੋਂ ਸਾਡੇ ਮਨ ਦਾ ਜਨਮ ਹੋਇਆ।
ਸਾਡੇ ਮਨ ਦਾ ਜਨਮ ਕਿੱਥੋਂ ਹੋਇਆ ਵਾ? ਸੁੰਨ ਦੇ ਵਿੱਚੋਂ। ਸਾਡਾ ਘਰ ਸਾਰਿਆਂ ਦਾ ਸੁੰਨ ਆ। ਜਿਸ ਤਰ੍ਹਾਂ ਹੁਣ ਆਪਾਂ ਕਹਿੰਦੇ ਨਾ ਵੀ ਆਪਾਂ ਅਨੰਦਪੁਰ ਸਾਹਿਬ ਦੇ ਵਾਸੀ ਆ, ਸਾਡਾ ਜਨਮ ਕੇਸਗੜ੍ਹ ਸਾਹਿਬ ਦਾ, ਤੇ ਇਹਨੂੰ ਆਹ ਕੇਸਗੜ੍ਹ ਆ, ਇਹ ਸੁੰਨ ਆ ਇੱਥੇ। ਸਤਿਗੁਰ ਤੇ ਪਾਏ ਵਿਚਾਰਾ ਸੁੰਨ ਸਮਾਧ ਸੱਚੇ ਘਰ ਬਾਰਾ। ਵੀ ਇਹ ਜਿਹੜਾ ਸੁੰਨ ਦਾ ਇਲਾਕਾ ਵਾ, ਜਿੱਥੇ ਕੇਸ ਆ, ਇੱਥੇ ਹੀ ਆ। ਇੱਥੋਂ ਸੁੰਨ, ਇੱਥੋਂ ਜਿਹੜਾ ਸਹਿਜ ਸੁੰਨ ਦਾ ਘਾਟ ਸ਼ੁਰੂ ਹੁੰਦਾ, ਤੇ ਸਾਡੇ ਮਨ ਦਾ ਜਨਮ ਇੱਥੋਂ ਹੋਇਆ। ਹੁਣ ਇੱਧਰ ਜਦੋਂ ਆਏ ਆਏ ਜਦੋਂ ਸਾਡਾ ਮਨ ਨਖਾਲਸ ਹੋ ਗਿਆ, ਤੇ ਜਦੋਂ ਮਨ ਨਖਾਲਸ ਹੋਇਆ ਤੇ ਜਦੋਂ ਗੁਰੂ ਸਾਹਿਬ ਦੀ ਸ਼ਰਨ ਵਿੱਚ ਜਿਹੜੇ ਗੁਰਮੁਖ ਗਏ, ਤੇ ਮਹਾਰਾਜ ਨੇ ਉਹਨਾਂ ਨੂੰ, ਮਹਾਰਾਜ ਉੱਥੇ ਉਹਨਾਂ ਨੂੰ ਕੇਸਗੜ੍ਹ ਵਿੱਚ ਲੈ ਗਏ, ਉਹਨਾਂ ਦਾ ਧਿਆਨ ਨੂੰ ਸੁੰਨ ਵਿੱਚ ਲੈ ਗਏ, ਤੇ ਸੁੰਨ ਵਿੱਚ ਖੜ ਕੇ ਮਹਾਰਾਜ ਨੇ ਉਹਨਾਂ ਦੇ ਮਨ ਦੀ ਜੋਤ ਪ੍ਰਗਟ ਕਰ ਦਿੱਤੀ। ਉਹਨਾਂ ਨੂੰ ਸੱਚ ਸਾਹਮਣੇ ਵਿਖਾ ਦਿੱਤਾ। ਉਹਨਾਂ ਨੂੰ ਯਕੀਨ ਆ ਗਿਆ ਵੀ ਵਾਕਈ ਸੱਚ ਜਿਹੜਾ ਵਾ ਉਹ ਸਾਡੇ ਅੰਦਰ ਬਾਹਰ ਮੌਜੂਦ ਆ। ਤੇ ਇਸ ਕਰਕੇ ਫਿਰ ਉਹਨਾਂ ਦਾ ਜਦੋਂ ਮਨ ਦੀ ਜੋਤ ਪ੍ਰਗਟ ਕੀਤੀ ਜਿੱਥੇ ਮਹਾਰਾਜ ਸੱਚੇ ਪਾਤਸ਼ਾਹ ਨੇ, ਉਹਦਾ ਉਹਨੂੰ ਫਿਰ ਮਹਾਰਾਜ ਨੇ ਕਹਿ ਦਿੱਤਾ ਵੀ ਇੱਥੇ ਤੁਹਾਡਾ ਇੱਥੇ ਤੁਹਾਡੇ ਮਨ ਦਾ ਜਿਹੜਾ ਜਨਮ ਹੋ ਗਿਆ। ਮਹਾਰਾਜ ਕਹਿੰਦੇ ਸਤਿਗੁਰ ਕੇ ਜਨਮੈ ਗਵਨ ਮਟਾਇਆ, ਅਨਹਦ ਰਾਤੇ ਇਹੋ ਮਨ ਲਾਇਆ। ਉੱਥੇ ਅਨਹਦ ਸ਼ਬਦ ਦੇ ਨਾਲ ਜਿਹੜਾ ਸੀ ਗੁਰਮੁਖਾਂ ਨੂੰ ਜੋੜਿਆ ਸੱਚੇ ਪਾਤਸ਼ਾਹ ਨੇ। ਤੇ ਮਹਾਰਾਜ ਨੇ ਜਦੋਂ ਅਨਹਦ ਸ਼ਬਦ ਦੇ ਨਾਲ ਜੋੜਿਆ ਤੇ ਕਿਹਾ ਵੀ ਤੁਸੀਂ ਹੁਣ ਮੇਰੇ ਨਾਦੀ ਪੁੱਤਰ ਆ, ਵੀ ਆਪਾਂ ਸਾਰੇ ਗੁਰੂ ਗੋਬਿੰਦ ਸਿੰਘ ਦੇ ਨਾਦੀ ਪੁੱਤਰ। ਮਹਾਰਾਜ ਨੇ ਆਪਾਂ ਨੂੰ ਨਾਦ ਦੇ ਨਾਲ ਜੋੜਿਆ, ਘਟ ਘਟ ਵਾਜੇ, ਉਹ ਨਾਦ ਵੀ ਆਪਣੇ ਅੰਦਰ ਹੀ ਚੱਲਦਾ ਪਿਆ। ਹੁਣ ਇਸ ਅਵਸਥਾ ਦੇ ਵਿੱਚ ਮਹਾਰਾਜ ਕਹਿੰਦੇ ਪੂਰਨ ਜੋਤ ਜਗੈ ਘਟ ਮੈਂ। ਉਦੋਂ ਆਪਾਂ ਉਦੋਂ ਮਹਾਰਾਜ ਕਹਿੰਦੇ ਜਦੋਂ ਨਖਾਲਸ ਹੋ ਗਿਆ ਮਨ, ਤੇ ਉੱਥੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਨੇ ਉਹਨਾਂ ਨੂੰ ਤਰੀਕਾ ਜੁਗਤੀ ਦੱਸੀ ਵੀ ਇਸ ਤਰੀਕੇ ਨਾਲ ਤੁਸੀਂ ਧਿਆਨ ਲਾਓ, ਵੀ ਜਿਸ ਤਰ੍ਹਾਂ ਭਾਈ ਸਾਹਿਬ ਉਹਨਾਂ ਨੇ ਆਪਾਂ ਨੂੰ ਉਹ ਦੱਸਿਆ। ਤੇ ਕਹਿੰਦੇ ਪੂਰਨ ਜੋਤ ਜੋਤ ਜਗੈ ਘਟ ਮੈਂ, ਤਬ ਖਾਲਸ ਤਾਹੇ ਨਖਾਲਸ ਜਾਣੈ। ਤੇ ਫਿਰ ਉਹਨਾਂ ਦੇ ਮਨ ਜਿਹੜੇ ਸੀ ਉਹ ਖਾਲਸ ਹੋ ਗਏ। ਤੇ ਜਿੰਨਾ ਚਿਰ ਉਹ ਜੋਤ ਪ੍ਰਗਟ ਨਹੀਂ ਹੁੰਦੀ, ਤੇ ਤ੍ਰੈ ਗੁਣਾਂ ਦੇ ਵਿੱਚ ਮਨ ਇੱਧਰ ਆ ਤੇ ਨਖਾਲਸ ਆ। ਤੇ ਮਹਾਰਾਜ ਕਹਿੰਦੇ ਪੂਰਨ ਜੋਤ ਜਗੈ ਘਟ ਮੈਂ, ਤਬ ਖਾਲਸ ਤਾਹੇ ਨਖਾਲਸ ਜਾਣੇ। ਹੁਣ ਇਸ ਕਰਕੇ ਆਪਾਂ ਸਾਰਿਆਂ ਨੇ ਉਸ ਅਵਸਥਾ ਵਿੱਚ ਪ੍ਰਵੇਸ਼ ਕਰਨ ਦੀ ਕੋਸ਼ਿਸ਼ ਕਰਨੀ ਆ ਵੀ ਸਾਡਾ ਜਿਹੜਾ ਮਨ ਆ ਖਾਲਸ ਹੋ ਜੇ, ਵਿਚਾਰਾਂ ਤੋਂ ਰਹਿਤ ਹੋ ਜੇ, ਕੋਈ ਇਹਦੇ ਵਿੱਚ ਕੋਈ ਮਿਲਾਵਟ ਨਾ ਰਹਿ ਜੇ, ਕੋਈ ਸ਼ੰਕਾ ਨਾ ਰਹਿ ਜੇ, ਕੋਈ ਇਹਦੇ ਅੰਦਰ ਸਾਨੂੰ ਜਿਹੜਾ ਵਾ ਕੋਈ ਕਰਮ ਕਾਂਡ ਨਾ ਰਹਿ ਜੇ, ਵੀ ਇੱਥੇ ਆਪਣਾ ਮਨ ਜਿਹੜਾ ਬਿਲਕੁਲ ਨਿਰਵਿਚਾਰ ਹੋ ਜੇ ਗੁਰੂ ਦੀ ਸ਼ਰਨ ਵਿੱਚ ਆਣ ਕੇ। ਕਿਉਂਕਿ ਜੇ ਸਾਡੇ ਮਨ ਵਿੱਚ ਸ਼ੰਕਾ ਰਹਿ ਗਿਆ ਕੋਈ, ਤੇ ਫਿਰ ਮਨ ਜਿਹੜਾ ਵਾ ਉਹ ਇੱਧਰ ਤ੍ਰੈ ਗੁਣਾਂ ਵਿੱਚ ਆ ਜਾਏਗਾ ਤੇ ਮਨ ਦੀ ਜੋਤ ਨਹੀਂ ਪ੍ਰਗਟ ਹੋ ਸਕਦੀ। ਸੋ ਇਸ ਕਰਕੇ ਜੇ ਕੋਈ ਮਨ ਵਿੱਚ ਸ਼ੰਕਾ ਹੋਵੇ ਤੇ ਗੁਰੂ ਦੀ ਸੰਗਤ ਵਿੱਚ ਆਪਾਂ ਪਰਿਵਾਰ, ਇਹ ਪਰਿਵਾਰ ਵਿੱਚ ਇਹ ਸੰਗਤ ਪਰਿਵਾਰ ਹੈ ਆਪਣਾ, ਤੇ ਸੰਗਤ ਰੂਪੀ ਪਰਿਵਾਰ ਵਿੱਚ ਆਪਾਂ ਵਿਚਾਰ ਕਰਕੇ ਉਹ ਮਨ ਦਾ ਸ਼ੰਕਾ ਦੂਰ ਕਰ ਲਓ। ਗੁਰ ਮਿਲੀਏ ਸ਼ੰਕ ਉਤਾਰ। ਗੁਰੂ ਨੂੰ ਮਿਲਣਾ ਕਿਉਂ ਆ? ਵੀ ਆਪਣੇ ਮਨ ਦੇ ਜਿਹੜੇ ਸ਼ੰਕੇ ਉਹ ਦੂਰ ਕਰ ਲਈਏ।
ਵੀ ਸਵਾਲ ਆ ਜਿਹੜੇ ਮਨ ਦੇ ਉਹ ਪੁੱਛ ਕੇ ਤੇ ਆਪਾਂ ਅੱਗੇ ਅੱਗੇ ਵਧੀਏ। ਸੋ ਇਸ ਕਰਕੇ ਆਓ ਆਪਾਂ ਅਭਿਆਸ ਦੇ ਨਾਲ ਜੁੜੀਏ ਵੀ ਇਸ ਅਵਸਥਾ ਦੇ ਵਿੱਚ ਇਹ ਸਿਮਰਨ ਕਰਨ ਦੇ ਨਾਲ ਜਦੋਂ ਸੁਣਨ ਵਿੱਚ ਪ੍ਰਵੇਸ਼ ਕਰਾਂਗੇ ਤੇ ਜੇ ਤਾਂ ਸਾਡਾ ਪ੍ਰੈਕਟੀਕਲ ਹੋ ਗਿਆ ਫਿਰ ਤਾਂ ਆਪਣੇ ਆਪ ਹੀ ਸਾਡੇ ਇਹ ਸਾਰੇ ਸ਼ੰਕੇ ਦੂਰ ਹੋ ਜਾਂਦੇ ਆ। ਤੇ ਜੇ ਸਾਡਾ ਪ੍ਰੈਕਟੀਕਲ ਨਹੀਂ ਹੈ, ਜਿਸ ਤਰ੍ਹਾਂ ਕਿਸੇ ਨੂੰ ਕੋਈ ਜ਼ਿਆਦਾ ਗਿਆਨ ਕਿਸੇ ਨੇ ਪੜ੍ਹ ਲਿਆ ਵਾ, ਫਿਰ ਉਹਨੂੰ ਇਹਨਾਂ ਗੱਲਾਂ ਤੇ ਯਕੀਨ ਨਹੀਂ ਆਉਂਦਾ। ਉਹ ਕਹੇਗਾ ਵੀ ਨਹੀਂ ਨਹੀਂ ਇਹ ਐਵੇਂ ਗੱਲਾਂ ਕਰੀ ਜਾਂਦੇ ਆ, ਵੀ ਇਸ ਤਰ੍ਹਾਂ ਨਹੀਂ ਹੁੰਦਾ, ਇਸ ਤਰ੍ਹਾਂ ਕੋਈ ਜੋਤ ਨਹੀਂ ਪ੍ਰਗਟ ਹੁੰਦੀ। ਵੀ ਇਸ ਅਵਸਥਾ ਵਿੱਚ ਫਿਰ ਜਿਹਨੂੰ ਜਿਹਦਾ ਪ੍ਰੈਕਟੀਕਲ ਨਹੀਂ ਆ ਉਹਨੂੰ ਇਹਦੇ ਚੀਜ਼ ਇਸ ਇਹਨਾਂ ਗੱਲਾਂ ਉੱਤੇ ਯਕੀਨ ਨਹੀਂ ਆਉਂਦਾ। ਤੇ ਇਸ ਕਰਕੇ ਫਿਰ ਮਹਾਰਾਜ ਕਹਿੰਦੇ ਵੀ ਮਾਇਆ ਫਾਸ ਬੰਦ ਨਹੀਂ ਫਾਰੇ, ਵੀ ਮਨ ਮਾਇਆ ਜਿਹੜੀ ਆ ਇਹਨੇ ਇੰਨਾ ਜੀਵਾਂ ਨੂੰ ਭਰਮਾ ਦਿੱਤਾ ਵੀ ਇਹਨਾਂ ਨੂੰ ਆਪਣੇ ਘਰ ਵਾਪਸ ਨਹੀਂ ਜਾਣ ਦਿੰਦੀ ਮਾਇਆ, ਇੱਥੇ ਰੋਕ ਰੱਖ ਲੈਂਦੀ ਮਾਇਆ। ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮਤਾ ਕਰੇ ਸੋ ਪਕੜ ਨਾ ਦੇਈ। ਜੀਵ ਆ ਚਾਹੁੰਦੇ ਆ ਵੀ ਅੰਮ੍ਰਿਤ ਵੇਲੇ ਉੱਠਾਂਗੇ, ਬਾਣੀ ਪੜਾਂਗੇ, ਸਿਮਰਨ ਕਰਾਂਗੇ, ਇਹ ਮਾਇਆ ਉੱਠਣ ਨਹੀਂ ਦਿੰਦੀ। ਤੇ ਇਸੇ ਮਹਾਰਾਜ ਨੇ ਹੁਣ ਆਹ ਬਿਧ ਬਣਾਤੀ ਆਪਾਂ ਨੂੰ ਉਠਾਉਣ ਦਾ, ਮਹਾਰਾਜ ਨੇ ਤਰੀਕਾ ਦਿੱਤਾ, ਤਰੀਕਾ ਦਿੱਤਾ ਆਪਾਂ ਨੂੰ, ਇੱਕ ਬਿਧ ਬਣਾਤੀ ਮਹਾਰਾਜ ਨੇ ਵੀ ਤੁਹਾਨੂੰ ਉਠਾਉਣਾ। ਕਿਉਂਕਿ ਮਹਾਰਾਜ ਕਹਿੰਦੇ ਸਹੀ ਜਿਸੈ ਜਗਾਏ, ਆਪਾਂ ਨੂੰ ਮਹਾਰਾਜ ਜਗਾ ਰਹੇ ਸੰਗਤ ਰਾਹੀਂ, ਇੱਕ ਮਹਾਰਾਜ ਨੇ ਇਹ ਬਿਧ ਬਣਾ ਦਿੱਤੀ। ਤੇ ਹੁਣ ਜਿਹੜਾ ਕਿਉਂਕਿ ਸੰਗਤ ਦੇ ਅੱਗੇ ਫਿਰ ਮਾਇਆ ਟਿਕ ਨਹੀਂ ਸਕਦੀ। ਪੰਚ ਹਨਾ ਮਹਾਰਾਜ ਕਹਿੰਦੇ ਪੰਚ ਦੂਤ ਆਗੇ ਭੱਗੇ ਜਬ ਸਾਧ ਸੰਗੇਤ, ਇਹ ਪੰਜ ਦੂਤ ਫਿਰ ਅੱਗੇ ਲੱਗ ਕੇ ਭੱਜਦੇ ਵੀ ਇਹਨਾਂ ਨੂੰ ਇੱਥੇ ਮਾਰ ਪੈਣੀ ਹੁੰਦੀ, ਇਹਨਾਂ ਨੂੰ ਕੁੱਟ ਪੈਣੀ ਹੁੰਦੀ ਸ਼ਬਦ ਦੀ। ਹੁਣ ਜੇ ਉਸ ਤਰ੍ਹਾਂ ਆਪਾਂ ਇਹ ਮਾਇਆ ਦੇ ਨਾਲ ਲੜਾਂਗੇ, ਮਤਾ ਕੋਈ ਕਰ ਲੈਂਦੇ ਆ ਤੇ ਕਹਿੰਦੇ ਕੋਈ ਕਿਸੇ ਦਾ ਮਤਾ ਇਹ ਪਕੜ ਨਹੀਂ ਦਿੰਦੀ। ਉਹ ਜੀਵ ਕਹਿੰਦੇ ਵੀ ਸਵੇਰੇ ਉੱਠਾਂਗੇ, ਬਾਣੀ ਪੜਾਂਗੇ, ਆਹ ਸੰਗਤ ਆਪਾਂ ਨੂੰ ਖਿੱਚ ਲਿਆਉਂਦੀ ਆ। ਸੰਗਤ ਦਾ ਇਹ ਪ੍ਰਭਾਵ ਆ ਵੀ ਆਪਾਂ ਨੂੰ ਸੰਗਤ ਖਿੱਚ ਲਿਆਉਂਦੀ ਆ। ਜੇ ਆਪਾਂ ਕਹੀਏ ਵੀ ਘਰੇ ਉੱਠ ਕੇ ਆਪਾਂ ਸਿਮਰਨ ਕਰ ਲਈਏ, ਥੋੜਾ ਜਿਹਾ ਚਿਰ ਕਰਕੇ ਤੇ ਫਿਰ ਸੌਂ ਜਾਂਗੇ, ਤੇ ਇੱਥੇ ਤਾਂ ਆਪਾਂ ਵੱਧ ਸਮਾਂ ਵੀ ਲਾ ਲੈਂਦੇ ਆ ਕਿਉਂਕਿ ਸੰਗਤ ਦਾ ਸੰਯੋਗ ਬਣਿਆ ਹੋਇਆ, ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਅਕਾਲ ਪੁਰਖ ਨੇ ਸਾਡੇ ਉੱਤੇ ਉਹ ਖੁਸ਼ ਹੋਇਆ ਵਾ। ਸੋ ਇਸ ਕਰਕੇ ਆਓ ਆਪਾਂ ਥੋੜਾ ਅਭਿਆਸ ਕਰੀਏ, ਫਿਰ ਵਿਚਾਰ ਕਰਾਂਗੇ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ
Waheguru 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 Waheguru.